ਸਤਿ ਸ੍ਰੀ ਅਕਾਲ ਜੀ। ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra rishte junction ਤੇ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਸਾਡੀ ਵੀਡੀਓ ਦੇ ਵਿੱਚ ਮੁੰਡਿਆਂ ਤੇ ਕੁੜੀਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ, ਸੋ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਹੈ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ, ਕੈਨੇਡਾ ਤੋਂ ਲੜਕੀ ਦਾ ਨਾਮ ਕੌਰ, ਜੱਟ ਸਿੱਖ ਲੜਕੀ, ਮਨੀਲਾ ਫਿਲਪਾਈਨ, ਵਰਕ ਪਰਮਿਟ ਤੇ ਕੈਨੇਡਾ ਐਡਮਿੰਟਨ ਵਿਖੇ ਬੇਟੀ ਰਹਿ ਰਹੀ ਆ। ਪੀਆਰ ਅੰਡਰ ਪ੍ਰੋਸੈਸ ਆ ਇਹਨਾਂ ਦੀ। 1997 ਡੇਟ ਆਫ ਬਰਥ ਆ, 5 ਫੁੱਟ 3 ਇੰਚ ਕੱਦ ਆ। Human resources management bachelor degree Canada ਤੋਂ ਕੀਤੀ ਹੋਈ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਰਿਕੁਆਇਰਮੈਂਟ ਸੁਣੋ। ਜੱਟ ਸਿੱਖ ਲੜਕਾ ਕੈਨੇਡਾ, USA ਤੋਂ ਵੈਲ ਸੈਟਲਡ ਹੋਵੇ, ਇੰਡੀਆ ਵਾਲੇ ਸੰਪਰਕ ਨਾ ਕਰਨ। ਕੈਨੇਡਾ ਟੋਰਾਂਟੋ ਅਤੇ ਬਰੈਂਪਟਨ ਤੋਂ ਬਿਨਾਂ ਕਿਸੇ ਵੀ ਸਿਟੀ ਤੋਂ ਹੋ ਸਕਦਾ ਹੈ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਕਾਸ਼ਦੀਪ ਸਿੰਘ ਔਲਖ, ਜੱਟ ਸਿੱਖ ਲੜਕਾ, ਖੰਨਾ area, 1997 date of birth, 5 foot 8 inch ਕੱਦ, 10+2 ਕੁਆਲੀਫਿਕੇਸ਼ਨ ਆ ਜੀ। ਸਬਜ਼ੀ ਮੰਡੀ ਦੇ ਵਿੱਚ ਆੜ੍ਹਤੀ ਦੀ ਜੌਬ ਕਰਦੇ ਨੇ, ਕੰਮ ਕਰਦੇ ਨੇ। ਇੱਕ ਆਪਣਾ ਇਹਨਾਂ ਦਾ ਘਰ ਆ ਖੰਨੇ, ਇੱਕ ਪਿੰਡ ਘਰ ਆ, ਇੱਕ ਪਲਾਟ ਆ ਖੰਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਮਿਤ ਲੜਕਾ, ਬਾਦਵਰ ਗੋਤ, ਪਿਹੋਵਾ, ਹਰਿਆਣਾ, 1996 ਡੇਟ ਆਫ ਬਰਥ, 5 foot 9 inch ਕੱਦ, ਬੀਕਾਮ ਅਤੇ ਐਡਵਾਂਸ ਕੰਪਿਊਟਰ ਕੋਰਸ, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। ਪਿਓਰ ਵੈਜੀਟੇਰੀਅਨ, ਰਾਧਾ ਸੁਆਮੀ ਪਰਿਵਾਰ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਨੀ ਸਿੰਘ ਰਵਿਦਾਸੀਆ ਸਿੱਖ ਲੜਕਾ, ਲੁਧਿਆਣਾ area, 1996 date of birth, MCA ਕੀਤੀ ਹੋਈ ਆ। IT job ਦੇ ਵਿੱਚ, job in IT sector as web, ਇਹ ਇਹਨਾਂ ਦੀ ਜੌਬ ਆ ਜੀ। 9 ਲੱਖ ਰੁਪਏ ਪ੍ਰਤੀ ਸਾਲ ਇਹਨਾਂ ਦੀ ਆਮਦਨ ਆ। ਪਿਤਾ ਇਹਨਾਂ ਦੇ ਕਾਸਮੈਟਿਕ ਸ਼ਾਪ ਕਰਦੇ ਨੇ। Need educated and homely girl from Hoshiarpur area. Hoshiarpur area ਤੋਂ ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਨ ਅਰੋੜਾ ਲੜਕਾ, ਛਾਬੜਾ ਗੋਤ, ਖੰਥਾਲੀ, 1995 ਡੇਟ ਆਫ ਬਰਥ, 5 foot 9 inch ਕੱਦ, 10+2 ਕੁਆਲੀਫਿਕੇਸ਼ਨ ਆ। ਫਰੂਟ ਸ਼ਾਪ ਆ ਇਹਨਾਂ ਦੇ ਖੰਥਾਲੀ ਬੱਸ ਸਟੈਂਡ ਦੇ ਨੇੜੇ, ਦੋ ਦੁਕਾਨਾਂ ਨੇ, ਆਪਣਾ ਘਰ ਆ, ਰਾਧਾ ਸੁਆਮੀ ਫੈਮਿਲੀ ਆ।
ਲੜਕੀ ਅਰੋੜਾ ਖੱਤਰੀ ਜਾਂ ਕੋਈ ਹੋਰ ਜਨਰਲ ਕਾਸਟ ਤੋਂ ਹੋਵੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਲੋੜਵੰਦ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਬਿਕਰਮਜੀਤ ਸ਼ਰਮਾ ਲੜਕਾ, ਸ਼ਾਹੇ ਗੋਤ, ਕੋਟ ਬਖਤੂ area, 2000 date of birth, 5 foot 10 inch ਕੱਦ, ਆਈਟੀਆਈ ਕੀਤੀ ਹੋਈ ਆ, ਪ੍ਰਾਪਰਟੀ 8 ਕਿੱਲੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਹੁੰਦਲ ਗੋਤ, ਨਵਾਂ ਸ਼ਹਿਰ, 2001 ਡੇਟ ਆਫ ਬਰਥ, 5 ਫੁੱਟ 4 ਇੰਚ ਕੱਦ, ਦੋ ਭੈਣਾਂ ਮੈਰਿਡ ਨੇ, ਪੀਆਰ ਕੈਨੇਡਾ, ਭਰਾ ਵੀ ਕੈਨੇਡਾ। 30 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਲੜਕੀ ਦੀ ਜ਼ਰੂਰਤ ਆ, 50 ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਕੈਨੇਡਾ ਸਿਟੀਜ਼ਨ, 29 ਸਾਲ ਉਮਰ, 5 ਫੁੱਟ 8 ਇੰਚ ਕੱਦ, 8 ਕਿੱਲੇ ਪ੍ਰਾਪਰਟੀ ਆ, ਦੋ ਭਰਾ ਨੇ। ਪਿਤਾ ਜੀ ਇਹਨਾਂ ਦੇ ਐਕਸਪਾਇਰ ਹੋਏ ਹੋਏ ਨੇ, ਦਾਦਾ ਦਾਦੀ ਟੀਚਰ ਰਿਟਾਇਰਡ ਨੇ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਬੀਐਸਸੀ ਨਰਸਿੰਗ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਲੜਕੀ ਦਾ। ਰਵਿਦਾਸੀਆ ਲੜਕੀ, ਹੀਰ ਗੋਤ, 1991 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ, ਬੀਟੈਕ ਇਹਨਾਂ ਦੀ ਕੀਤੀ ਹੋਈ ਆ। ਪਿਤਾ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ, ਦੋ ਭਰਾ ਨੇ। ਲੜਕਾ ਸਰਕਾਰੀ ਜੌਬ ਜਾਂ ਪ੍ਰਾਈਵੇਟ ਜੌਬ ਜਾਂ ਆਪਣਾ ਵਧੀਆ ਕਾਰੋਬਾਰ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਚੀਮਾ ਗੋਤ, ਨਕੋਦਰ area, 1995 date of birth, 3 ਕਿੱਲੇ ਪ੍ਰਾਪਰਟੀ, 10+2 ਕੁਆਲੀਫਿਕੇਸ਼ਨ, ਪਿਤਾ ਜੀ ਸੁਰਗਵਾਸ ਹੋ ਗਏ, ਭੈਣ ਮੈਰਿਡ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਰਿੰਦਰ ਸਿੰਘ, ਜੱਟ ਸਿੱਖ ਲੜਕਾ, ਗਿੱਲ ਗੋਤ, ਮੁਕਤਸਰ ਸਾਹਿਬ area, 1993 date of birth, 6 ਫੁੱਟ ਕੱਦ, 10+2 ਕੁਆਲੀਫਿਕੇਸ਼ਨ, ਪ੍ਰਾਪਰਟੀ 8 ਕਿੱਲੇ, ਭਰਾ ਮੈਰਿਡ, ਪਿਤਾ ਸੁਰਗਵਾਸ ਹੋ ਗਏ। ਘਰੇਲੂ ਲੜਕੀ ਦੀ ਜ਼ਰੂਰਤ ਆ, 100 ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੈਨੀਪਾਲ ਲੜਕਾ, ਲੁਧਿਆਣਾ area, 1995 date of birth, BA LLB ਅਤੇ ਲਾ ਆਨਰਸ ਇਹਨਾਂ ਕੋਲੇ ਡਿਗਰੀਆਂ ਨੇ ਜੀ। ਐਮਬੀਏ ਇਹ ਲੜਕਾ ਕਰ ਰਿਹਾ। 13 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਮਨਦੀਪ ਸਿੰਘ ਸੰਧੂ, ਜੱਟ ਸਿੱਖ ਲੜਕਾ, ਫਰੀਦਾਬਾਦ, ਹਰਿਆਣਾ, Australia, 1992 date of birth, 5 foot 9 inch ਕੱਦ, ਬੀਟੈਕ IT ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਵੀਜ਼ਾ ਸਟੇਟਸ 491 ਵੀਜ਼ਾ ਇਹਨਾਂ ਕੋਲੇ, ਜੋ ਆਸਟ੍ਰੇਲੀਆ ਗਏ ਹੋਏ ਨੇ, ਉਹ ਵੀਜ਼ੇ ਦਾ ਸਟੇਟਸ ਆ ਜੀ।
Currently employed at Primary Connection Australia, ਇਹ ਉੱਥੇ ਜੌਬ ਕਰਦੇ ਨੇ। 70,000 ਡਾਲਰ ਇਹਨਾਂ ਦੀ ਇਨਕਮ ਆ, ਇੰਡੀਆ ਦੀ ਕਰੰਸੀ 38 ਲੱਖ ਪਰ ਐਨਮ ਇਹਨਾਂ ਦੀ, 38 ਲੱਖ ਪਰ ਐਨਮ ਦਾ ਨਹੀਂ ਪਤਾ, 38 ਲੱਖ ਬਣਦੀ ਆ 70,000 ਦੀ। ਤੇ ਪਿਤਾ ਬਿਜ਼ਨਸਮੈਨ ਨੇ, ਭੈਣ ਮੈਰਿਡ ਆ, ਗਵਰਨਮੈਂਟ ਟੀਚਰ ਨੇ ਦਿੱਲੀ। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਆਮਦਨ ਇਹਨਾਂ ਨੇ ਲਿਖਿਆ ਜੀ 70,000 ਡਾਲਰ ਜਾਂ 38 ਲੱਖ ਰੁਪੀਜ਼। ਇਹ ਕਲੀਅਰ ਨਹੀਂ ਵੀ ਈਅਰਲੀ ਆ ਜਾਂ ਮੰਥਲੀ ਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਹਨਾਂ ਨਾਲ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ, ਆਪਣੀ ਗੱਲ ਕਲੀਅਰ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਬਲਜੀਤ ਸਿੰਘ ਪਰਜਾਪਤ, ਗੁਰਸਿੱਖ ਲੜਕਾ, ਪਿੰਡ ਬੰਦੀ, ਬਠਿੰਡਾ ਏਰੀਆ, ਸਪੋਲੇ ਗੋਤ, 1999 ਡੇਟ ਆਫ ਬਰਥ, 5 ਫੁੱਟ 7 ਇੰਚ ਕੱਦ, 10+2 ਕੁਆਲੀਫਿਕੇਸ਼ਨ, ਮੈਡੀਕਲ ਦੇ ਨਾਲ ਮੈਡੀਕਲ ਸ਼ਾਪ ਕਰਦੇ ਨੇ ਇਹ। ਭਰਾ ਇਟਲੀ, ਮੈਰਿਡ ਆ, well educated smart girl required, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਇਹਨਾਂ ਦੀ ਭੈਣ ਭਰਾ ਨੇ ਸਿਸਟਰ ਦਾ, ਪਰਮਜੀਤ ਕੌਰ, ਪਰਜਾਪਤ ਲੜਕੀ, ਸਪੋਲੇ ਗੋਤ, ਬੰਦੀ ਪਿੰਡ, ਬਠਿੰਡਾ area, 1986 date of birth, 5 foot 3 inch ਕੱਦ, ਐਮਏ ਬੀਐਡ, ਪੀਟੈਟ ਕੁਆਲੀਫਾਈਡ, ਇਹ ਬੇਟੀ ਦੀ ਕੁਆਲੀਫਿਕੇਸ਼ਨ ਆ ਜੀ। ਭਰਾ ਇਟਲੀ ਆ, ਦੋ ਭਰਾ ਨੇ, ਇੱਕ ਇਟਲੀ ਆ, ਦੂਜਾ ਮੈਡੀਕਲ ਸਟੋਰ ਚਲਾ ਰਿਹਾ। ਇਹਨਾਂ ਦੀ ਰਿਕੁਆਇਰਮੈਂਟ ਪੜ੍ਹਿਆ ਲਿਖਿਆ ਲੜਕਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ। ਬਠਿੰਡੇ ਦੇ 80 ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰਨ, ਦੂਰ ਵਾਲੇ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਨੇਕ ਸਿੰਘ ਬਾਜਵਾ, ਜੱਟ ਸਿੱਖ ਲੜਕਾ, ਬਟਾਲਾ ਏਰੀਆ, ਜਰਮਨ ਆ ਕਾਕਾ ਇਹ, 1996 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, BTech from India, MTech from German, reputed firm German ਦੇ ਵਿੱਚ ਇਹ ਜੌਬ ਕਰਦੇ ਨੇ। ਵਧੀਆ ਜੌਬ ਆ, ਵਧੀਆ ਸੈਲਰੀ ਆ। ਬਤੌਰ ਮੈਨੇਜਰ ਉੱਥੇ ਇਹ ਕੰਮ ਕਰ ਰਹੇ ਨੇ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ, ਭਰਾ ਸਰਕਾਰੀ ਜੌਬ ਕਰ ਰਹੇ ਨੇ। ਪ੍ਰਾਪਰਟੀ 7 ਏਕੜ ਅਤੇ ਨਾਲ ਇਹਨਾਂ ਦੇ ਡੈਰੀ ਫਾਰਮ ਚਲਾ ਰਹੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਵਧੇਰੇ ਜਾਣਕਾਰੀ ਲਈ ਇਹਨਾਂ ਨਾਲ ਗੱਲਬਾਤ ਇਹਨਾਂ ਨਾਲ ਸਿੱਧੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਰਨਾਲਾ area, PR Canada, 1996 date of birth, 6 foot 1 inch ਕੱਦ, 32 ਏਕੜ ਪ੍ਰਾਪਰਟੀ, ਕੈਨੇਡਾ ਵਿੱਚ ਆਪਣਾ ਘਰ ਹੈ ਇਹਨਾਂ ਦਾ। Post graduation diploma ਕ੍ਰਿਮੀਨਲੋਜੀ ਇਹ ਕੈਨੇਡਾ ਤੋਂ ਕੀਤਾ ਇਹਨਾਂ ਨੇ। ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕ੍ਰਿਮੀਨੋਲੋਜੀ ਕੈਨੇਡਾ ਤੋਂ। ਤੇ ਅੱਜ ਕੱਲ੍ਹ ਨਾਲ ਇਹ ਸਟੱਡੀ ਵੀ ਕਰ ਰਹੇ ਨੇ ਪੁਲਿਸ ਦੀ ਜੌਬ ਵਾਸਤੇ ਕੈਨੇਡਾ ਵਿਖੇ। Need well qualified and beautiful girl, Canada or India, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਠਿੰਡਾ area, 1992 date of birth, 5 foot 10 inch ਕੱਦ, 10+2 ਕੁਆਲੀਫਿਕੇਸ਼ਨ ਆ, ਪ੍ਰਾਪਰਟੀ 20 ਏਕੜ। ਮਾਤਾ ਪਿਤਾ ਦੀ ਮੌਤ ਹੋ ਚੁੱਕੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਪ੍ਰੀਤ ਕੌਰ, ਘਾਰੂ ਗੋਤ, ਮਜ਼੍ਹਬੀ ਬਾਲਮੀਕ ਲੜਕੀ, PR Canada, 1995 date of birth, 5 foot 8 inch ਕੱਦ, computer program qualification, work IT network admin ਦੇ ਵਿੱਚ ਜੌਬ ਕਰਦੇ ਨੇ। ਮਾਤਾ ਪਿਤਾ ਗ੍ਰੀਸ ਦੇ ਵਿੱਚ ਨੇ, ਭਰਾ ਇਹਨਾਂ ਦਾ USA ਆ। ਮਜ਼੍ਹਬੀ ਬਾਲਮੀਕ ਲੜਕਾ ਹੋਵੇ, ਕੱਦ 5 ਫੁੱਟ 10 ਇੰਚ ਤੋਂ ਜ਼ਿਆਦਾ ਹੋਵੇ, ਐਜੂਕੇਟਡ ਹੋਵੇ, ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਵਧੇਰੇ ਜਾਣਕਾਰੀ ਲਈ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਲੋਟੇ ਗੋਤ, ਲੁਧਿਆਣਾ ਏਰੀਆ। ਇਹ ਵੀ ਲੜਕਾ ਜਰਮਨ ਆ, ਵਰਕ ਪਰਮਿਟ ਤੇ। 1996 ਡੇਟ ਆਫ ਬਰਥ, 6 ਫੁੱਟ ਕੱਦ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ, ਐਮਐਸਸੀ ਪ੍ਰੋਜੈਕਟ ਮੈਨੇਜਮੈਂਟ ਇੱਕ ਇਹਨਾਂ ਦੀ ਇਹ ਕੁਆਲੀਫਿਕੇਸ਼ਨ ਜਰਮਨ ਤੋਂ, MA tourism, hospitality and event management ਇਹ ਵੀ ਜਰਮਨ ਤੋਂ ਕੀਤੀ ਹੋਈ ਆ। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਲਵਪ੍ਰੀਤ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਜਗਰਾਉਂ, ਲੁਧਿਆਣਾ area, Canada PR, 1998 date of birth, 6 ਫੁੱਟ ਕੱਦ, ਡਿਪਲੋਮਾ ਜਨਰਲ ਸਾਇੰਸ ਕੈਨੇਡਾ, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਜੀ। ਆਪਣਾ ਘਰ ਆ ਸਰੀ ਕੈਨੇਡਾ ਵਿਖੇ ਇਹਨਾਂ ਦਾ। Need well educated Canadian girl, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਭੁੱਲਰ ਗੋਤ, ਜਲੰਧਰ area, 1993 date of birth, 5 ਫੁੱਟ ਕੱਦ, ਮਾਸਟਰ ਇਨ ਬਾਇਓਟੈਕਨੋਲੋਜੀ ਇੰਡੀਆ ਤੋਂ, MSc in mechanical engineering ਕੈਨੇਡਾ ਤੋਂ ਕੀਤੀ ਹੋਈ ਇਹਨਾਂ ਦੀ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, looking for an educated minimum master from reputed university and well settled PR boy from Jatt Sikh family। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ, ਘੱਟੋ ਘੱਟ ਮਾਸਟਰ ਡਿਗਰੀ ਉਹਨਾਂ ਦੇ ਕੋਲ ਹੋਵੇ, PR Canada ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਖੱਤਰੀ ਵਰਮਾ ਲੜਕਾ, ਮੰਗਲੀਕ, ਹੁਸ਼ਿਆਰਪੁਰ area, 1995 date of birth, 5 foot 7 inch ਕੱਦ, BCA ਕੀਤੀ ਹੋਈ ਆ। ਅਬੂ ਧਾਬੀ ਅਕਾਊਂਟੈਂਟ ਦੀ ਜੌਬ ਕਰਦੇ ਨੇ। 1 ਲੱਖ ਪ੍ਰਤੀ ਮਹੀਨਾ ਇਹਨਾਂ ਦੀ ਇਨਕਮ ਆ ਉੱਥੇ। ਭੈਣ ਮੈਰਿਡ ਆ। ਨੀਡ ਵੈਲ ਐਜੂਕੇਟਡ ਮੰਗਲੀਕ ਗਰਲ, ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰੁਪਿੰਦਰ ਸਿੰਘ ਪਰਜਾਪਤ ਲੜਕਾ, ਸੰਗਰੂਰ area, 1993 date of birth, 5 foot 8 inch ਕੱਦ, MA English, MA political science, CIA, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਟੈਕਸੇਸ਼ਨ ਅਕਾਊਂਟੈਂਟ ਤੌਰ ਤੇ ਇਹ ਜੌਬ ਕਰ ਰਹੇ ਨੇ। ਵੈਲ ਐਜੂਕੇਟਡ ਗਰਲ ਇਹਨਾਂ ਦੀ ਰਿਕੁਆਇਰਡ ਆ, ਲੜਕੀ ਵਧੀਆ ਪੜ੍ਹੀ ਲਿਖੀ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਬਰਨਾਲਾ area, 1993 date of birth, 6 foot 1 inch ਕੱਦ, BTech mechanical engineering qualification। ਇਹ ਬੇਟਾ ਗਵਰਨਮੈਂਟ ਜੌਬ ਕਰਦਾ, Excise and Taxation Inspector, income tax ਮਹਿਕਮੇ ਦੇ ਵਿੱਚ ਇਹ ਬਤੌਰ ਇੰਸਪੈਕਟਰ ਜੌਬ ਕਰ ਰਹੇ ਨੇ। 7 ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਦੋ ਭਰਾ ਨੇ, ਦੂਜਾ ਭਰਾ ਇਹਨਾਂ ਦਾ ਯੂਕੇ ਆ। 2 ਏਕੜ ਪ੍ਰਾਪਰਟੀ ਇਹਨਾਂ ਨੇ ਬਠਿੰਡਾ ਚੰਡੀਗੜ੍ਹ ਹਾਈਵੇ ਉੱਪਰ ਆ। 70,000 ਰੁਪਈਆ ਪ੍ਰਤੀ ਮਹੀਨਾ ਇਹ ਗਵਰਨਮੈਂਟ ਜੌਬ ਕਰਦੇ ਹੋਏ ਆਪਣੀ ਸੈਲਰੀ ਲੈ ਰਹੇ ਨੇ। ਵੈਲ ਕੁਆਲੀਫਾਈਡ ਸੋਹਣੀ ਸੁਨੱਖੀ ਲੜਕੀ ਦੀ ਜ਼ਰੂਰਤ ਹੈ, ਸਰਕਾਰੀ ਜੌਬ ਨੂੰ ਪਹਿਲ ਦਿੱਤੀ ਜਾਵੇਗੀ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪਰਜਾਪਤ ਸਿੱਖ ਲੜਕਾ, ਲਖੇਸਰ ਗੋਤ, ਅੰਮ੍ਰਿਤਸਰ ਸਾਹਿਬ, ਅੱਜ ਕੱਲ੍ਹ ਇਹ ਫਰੀਦਾਬਾਦ ਰਹਿ ਰਹੇ ਨੇ। 1993 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, ਬੀਕਾਮ ਕੀਤੀ ਹੋਈ ਹੈ, ਸੀਏ ਕੀਤੀ ਹੋਈ ਹੈ, ਔਰਕਲ ਫਾਈਨਾਂਸ ਦੇ ਵਿੱਚ। ਜਾਪਾਨੀ ਕੰਪਨੀ ਹੈ ਜੀ ਇਹ, ਐਨਕੋਟ ਕੁਬੋਟਾ, ਐਸਕੋਰਟ ਕੁਬੋਟਾ। 22.5 ਲੱਖ ਪ੍ਰਤੀ ਸਾਲ ਇਹਨਾਂ ਦੀ ਪੈਕੇਜ ਆ। ਇੱਕ ਭਰਾ ਐਫਸੀਆਈ ਦੇ ਵਿੱਚ ਇੰਸਪੈਕਟਰ ਆ, ਮੈਰਿਡ ਆ ਉਹ, ਦੂਸਰਾ ਭਰਾ ਸਟੱਡੀ ਕਰ ਰਿਹਾ। Need well qualified and beautiful girl, prefer doing MNC ਨੇੜੇ ਫਰੀਦਾਬਾਦ। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਕਿਸੇ ਇਹਨਾਂ ਦੇ ਬਰਾਬਰ ਦੀ ਯੋਗਤਾ ਰੱਖਦੀ ਹੋਵੇ ਤੇ ਫਰੀਦਾਬਾਦ ਕਿਸੇ ਮਲਟੀਨੈਸ਼ਨਲ ਕੰਪਨੀ ਵਿੱਚ ਜੌਬ ਕਰਦੇ, ਉਹਨੂੰ ਇਹ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕਾ, ਗੋਤ ਥਿੰਦ, ਸ਼ਹਿਰ ਜਲੰਧਰ, 1996 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, ਸੌਫਟਵੇਅਰ ਇੰਜੀਨੀਅਰ ਦੇ ਤੌਰ ਤੇ ਜੌਬ ਕਰਦੇ ਨੇ। 70,000 ਰੁਪਏ ਪਰ ਮੰਥ ਇਹਨਾਂ ਦੀ ਆਮਦਨ ਆ। ਨੀਡ ਐਜੂਕੇਟਡ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ, ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਿੰਦਰਜੀਤ ਸਿੰਘ ਵਿਰਕ, ਜੱਟ ਸਿੱਖ ਲੜਕਾ, PR Canada, 1995 date of birth, 5 foot 10 inch ਕੱਦ, ਮਕੈਨੀਕਲ ਇੰਜੀਨੀਅਰਿੰਗ ਕੁਆਲੀਫਿਕੇਸ਼ਨ ਆ, ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਡਿਪਲੋਮਾ ਕੈਨੇਡਾ ਤੋਂ, ਮਲਟੀਨੈਸ਼ਨਲ ਕਾਰਪੋਰੇਸ਼ਨ ਕੰਪਨੀ ਦੇ ਵਿੱਚ ਇਹ ਜੌਬ ਕਰਦੇ ਨੇ। 1 ਲੱਖ ਡਾਲਰ ਸੈਲਰੀ ਹੈ ਇਹਨਾਂ ਦੀ। ਸਕਰੀਨ ਤੇ ਇਹਨਾਂ ਦੀ ਰਿਕੁਆਇਰਮੈਂਟ, ਲੜਕੀ ਕੈਨੇਡਾ ਜਾਂ ਇੰਡੀਆ ਤੋਂ ਹੋਵੇ, ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ, BSc nursing ਵਗੈਰਾ ਕੀਤੀ ਹੋਵੇ ਜਾਂ ਇਸ ਦੇ ਬਰਾਬਰ ਦੀ ਕੋਈ ਮੈਡੀਕਲ ਲਾਈਨ ਦੀ ਹੋਰ ਵੀ ਕੋਈ ਕੁਆਲੀਫਿਕੇਸ਼ਨ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਅੰਮ੍ਰਿਤਧਾਰੀ ਲੜਕੀ ਇਹ, ਗਿੱਲ ਗੋਤ, ਫਰੀਮੌਂਟ, ਕੈਲੀਫੋਰਨੀਆ, USA। ਨਾਮ ਕੌਰ, ਜੱਟ ਸਿੱਖ ਅੰਮ੍ਰਿਤਧਾਰੀ ਲੜਕੀ, ਗਿੱਲ ਗੋਤ, ਫਰੀਮੌਂਟ, ਕੈਲੀਫੋਰਨੀਆ, USA ਨੂੰ ਬਿਲੋਂਗ ਕਰਦੀ ਆ। 1993 ਡੇਟ ਆਫ ਬਰਥ, 5 ਫੁੱਟ 4 ਇੰਚ ਕੱਦ, BSc in science and master in public health, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਸਟੈਨਫੋਰਡ ਹਸਪਤਾਲ ਦੇ ਵਿੱਚ ਇਹ ਬੇਟੀ ਜੌਬ ਕਰਦੀ ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਬਰਾਬਰ ਦੀ ਯੋਗਤਾ ਵਾਲਾ ਅੰਮ੍ਰਿਤਧਾਰੀ ਲੜਕਾ ਸਿੱਖੀ ਸਰੂਪ ਵਿੱਚ ਹੋਵੇ, ਮਾਸ ਸ਼ਰਾਬ ਤੋਂ ਮੁਕਤ ਹੋਵੇ। ਸਿਰਫ ਤੇ ਸਿਰਫ ਅਮਰੀਕੀ ਪਰਿਵਾਰ ਹੀ ਕਾਲ ਕਰ ਸਕਦੇ ਹਨ। ਇਹ ਕਹਿੰਦੇ ਵੀ ਪਹਿਲਾਂ ਬਾਇਓਡਾਟਾ ਤੇ ਪਿਕਚਰ ਭੇਜੋ, ਫਿਰ ਸਾਡੇ ਨਾਲ ਤੁਸੀਂ ਗੱਲ ਕਰੋ। ਜੇ ਪਹਿਲਾਂ ਬਾਇਓਡਾਟਾ ਤੇ ਪਿਕਚਰ ਭੇਜੋ, ਜੇ ਉਹਨਾਂ ਨੂੰ, ਲੜਕੀ ਵਾਲਿਆਂ ਨੂੰ ਇਹ ਠੀਕ ਲੱਗੂ, ਫਿਰ ਉਹ ਤੁਹਾਡੇ ਨਾਲ ਆਪ ਗੱਲ ਕਰ ਲੈਣਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਸਟਲੇ, ਖੱਤਰੀ ਲੜਕਾ, ਜਲੰਧਰ ਕੈਂਟ, ਵਰਕ ਪਰਮਿਟ ਤੇ Canada, PR under process, 1995 date of birth, 5 foot 9 inch ਕੱਦ, BCA ਕੀਤੀ ਹੋਈ ਆ, IT ਕੀਤੀ ਹੋਈ ਆ, human resources post graduation diploma ਕੀਤਾ ਹੋਇਆ ਕੈਨੇਡਾ ਤੋਂ।
ਲੜਕੀ ਦਾ ਕੱਦ 5 ਫੁੱਟ 3 ਇੰਚ ਤੋਂ ਜ਼ਿਆਦਾ ਹੋਵੇ, ਖੱਤਰੀ ਪਰਿਵਾਰ ਦੀ ਹੋਵੇ, ਮੰਗਲੀਕ ਹੋਵੇ ਲੜਕੀ। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਰਬਜੀਤ ਸਿੰਘ, ਜੱਟ ਸਿੱਖ ਲੜਕਾ, ਜਲੰਧਰ ਏਰੀਆ, ਹੁਣ ਇਹ ਲੜਕਾ ਯੂਕੇ ਦੇ ਵਿੱਚ ਰਹਿ ਰਿਹਾ। 6 ਫੁੱਟ 2 ਇੰਚ ਇਹਨਾਂ ਦਾ ਕੱਦ ਆ। ਬਤੌਰ ਮੈਨੇਜਰ ਇਹ ਯੂਐਸ ਦੇ ਵਿੱਚ ਜੌਬ ਕਰਦੇ ਨੇ। ਭੈਣ PR Canada, need well qualified girl ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਚਹਿਲ ਗੋਤ, ਉਮਰ 46 ਸਾਲ, ਤਲਾਕਸ਼ੁਦਾ, ਕੋਈ ਬੱਚਾ ਨਹੀਂ। ਇਹਨਾਂ ਦੀ ਉਮਰ ਦਾ ਲੜਕਾ NRI ਹੋਵੇ ਜਾਂ ਇੰਡੀਆ ਤੋਂ ਹੋਵੇ, 6-7 ਕਿੱਲੇ ਉਹਨਾਂ ਕੋਲੇ ਪ੍ਰਾਪਰਟੀ ਹੋਣੀ ਚਾਹੀਦੀ ਆ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕਾ, UK, Jalandhar area, 1991 date of birth, 5 foot 10 inch ਕੱਦ, ITI ਕੀਤੀ ਹੋਈ ਆ, ਇਕਲੌਤਾ ਬੇਟਾ ਇਹ, ਭੈਣ ਇਹਨਾਂ ਦੇ ਮੈਰਿਡ ਆ। ਪ੍ਰਾਪਰਟੀ 8 ਕਿੱਲੇ ਆ, ਤਿੰਨ ਪਲਾਟ ਨੇ, ਵਧੀਆ ਕੋਠੀ ਆ। ਲੜਕੀ ਯੂਕੇ ਜਾਂ ਇੰਡੀਆ ਤੋਂ ਹੋਵੇ, ਜਲੰਧਰ ਜ਼ਿਲ੍ਹੇ ਵਾਲੇ ਹੀ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਵਧੇਰੇ ਜਾਣਕਾਰੀ ਲਈ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ, ਡਾਕਟਰ ਆ ਲੜਕੀ ਇਹ USA ਵਿਖੇ। ਨਾਮ ਡਾਕਟਰ ਕੌਰ, ਜੱਟ ਸਿੱਖ ਲੜਕੀ, USA, Washington. ਇਹ ਬੇਟੀ ਕੋਲੇ USA ਅਤੇ ਕੈਨੇਡਾ ਦੀ ਦੂਹਰੀ ਸਿਟੀਜ਼ਨਸ਼ਿਪ ਆ। MD ਇਹਨਾਂ ਦੀ ਕੀਤੀ ਹੋਈ ਆ। ਇਹ MD ਤੋਂ ਬਾਅਦ residency family medicine with plans for fellowship, final year higher study ਕਰ ਰਹੇ ਨੇ। ਫੈਲੋਸ਼ਿਪ ਲੈਣ ਵਾਸਤੇ ਫਾਈਨਲ ਈਅਰ ਚੱਲ ਰਿਹਾ ਇਹਨਾਂ ਦਾ। ਮਾਤਾ ਪਿਤਾ ਦੀ ਇਕੱਲੀ ਬੇਟੀ ਆ ਜੀ ਇਹ। ਪਿਤਾ ਜੀ ਇਹਨਾਂ ਦੇ ਇਲੈਕਟ੍ਰੀਕਲ ਇੰਜੀਨੀਅਰ ਨੇ USA ਦੇ ਵਿੱਚ ਅਤੇ ਇੰਡੀਆ ਤੇ USA ਦੇ ਵਿੱਚ ਇਹਨਾਂ ਕੋਲੇ ਬਹੁਤ ਸੋਹਣੀ ਪ੍ਰਾਪਰਟੀ ਦੇ ਇਹ ਮਾਲਕ ਨੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਲੜਕਾ ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ, MD doctor ਜਾਂ ਇੰਜੀਨੀਅਰ ਹੋਵੇ, ਵੈਲ ਸੈਟਲਡ ਹੋਵੇ USA ਵਿਖੇ। ਸਿਆਟਲ ਅਤੇ ਵਾਸ਼ਿੰਗਟਨ ਨੂੰ ਪਹਿਲ ਦਿੱਤੀ ਜਾਵੇਗੀ। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਚੱਠਾ ਗੋਤ, ਤਰਨਤਾਰਨ ਸਾਹਿਬ, Canada citizen, 1999 date of birth, 5 foot 10 inch ਕੱਦ, ਸੀਨੀਅਰ ਨੈਟਵਰਕ ਟੈਕਨੀਸ਼ੀਅਨ ਦੇ ਤੌਰ ਤੇ ਇਹ ਜੌਬ ਕਰਦੇ ਨੇ। ਪਿਤਾ ਜੀ ਇਹਨਾਂ ਦੇ ਐਕਸ ਸਰਵਿਸਮੈਨ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕੀ BSc nursing, BCA, MCA, MBA Canada ਜਾਂ ਇੰਡੀਆ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਦਵਿੰਦਰ ਸਿੰਘ, ਪੂਨੇ ਤੋਂ, ਮਹਾਰਾਸ਼ਟਰ ਤੋਂ, 1994 ਡੇਟ ਆਫ ਬਰਥ, 6 ਫੁੱਟ ਕੱਦ, 10+2 ਕੁਆਲੀਫਿਕੇਸ਼ਨ ਆ। ਇਹ ਪਾਠੀ ਅਤੇ ਕੀਰਤਨ ਸਿੰਘ ਦੀ ਸੇਵਾ ਕਰ ਰਹੇ ਨੇ, ਡਿਊਟੀ ਨਿਭਾ ਰਹੇ ਨੇ, ਨਾਲ ਕਾਸਮੈਟਿਕ ਦੀ ਆਪਣੇ ਕੰਮ ਵੀ ਕਰ ਰਹੇ ਨੇ। ਪਿਤਾ ਜੀ ਇਹਨਾਂ ਦੇ ਆਰਮੀ ਤੋਂ ਸੂਬੇਦਾਰ ਰਿਟਾਇਰਡ ਨੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਰਾਮਦਾਸੀਆ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਜੋ ਮਹਾਰਾਸ਼ਟਰ ਵਿੱਚ ਰਹਿਣਾ ਪਸੰਦ ਕਰਦੀ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਜੇ ਕਪੂਰ, ਖੱਤਰੀ ਲੜਕਾ, ਜੀਰਕਪੁਰ, ਮੋਹਾਲੀ, 1991 ਡੇਟ ਆਫ ਬਰਥ। ਆਪਣਾ ਮਕਾਨ ਆ ਇਹਨਾਂ ਦੇ, ਆਪਣੀ ਦੁਕਾਨ ਆ ਜੀਰਕਪੁਰ ਵਿੱਚ। ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਚੁੱਕੇ, ਮਾਤਾ ਜੀ ਇਹਨਾਂ ਦੇ ਗਵਰਨਮੈਂਟ ਪੈਨਸ਼ਨ ਲੈ ਰਹੇ ਨੇ। ਇਹਨਾਂ ਦੀ ਰਿਕੁਆਇਰਮੈਂਟ ਲੜਕੀ ਤਲਾਕਸ਼ੁਦਾ ਜਾਂ ਵਿਧਵਾ ਹੋਵੇ, ਲੜਕਾ ਥੋੜ੍ਹਾ ਜਿਹਾ ਹੈਂਡੀਕੈਪ ਆ, ਜ਼ਰੂਰਤਮੰਦ, ਜੋ ਇਹੋ ਜਿਹੇ ਰਿਸ਼ਤੇ ਜ਼ਰੂਰਤਮੰਦ ਨੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵਰਕ ਪਰਮਿਟ ਤੇ Canada, 2002 date of birth, 11 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਇਕਲੌਤਾ ਬੇਟਾ, ਕੈਨੇਡਾ ਪੀਆਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸਿੱਧੀ ਗੱਲਬਾਤ ਕਰ ਸਕੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ। ਨਾਮ ਕੌਰ, ਜੱਟ ਸਿੱਖ ਲੜਕੀ, ਬਠਿੰਡਾ area, 1995 date of birth, 5 foot 4 inch ਕੱਦ, BCA qualification, ਭੈਣ ਮੈਰਿਡ, ਭਰਾ ਅਨਮੈਰਿਡ। ਇਹ ਲੜਕੀ ਵਿਧਵਾ ਜੀ, ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ। ਮਿਡਲ ਕਲਾਸ ਫੈਮਿਲੀ ਹੈ ਜੀ ਇਹ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਲੜਕਾ Australia, Canada, New Zealand, UK, USA ਕਿਸੇ ਵੀ ਕੰਟਰੀ ਤੋਂ ਹੋ ਸਕਦਾ। ਸਿਰਫ ਤੇ ਸਿਰਫ ਕਹਿੰਦੇ ਫੋਰਨ ਕੰਟਰੀ ਵਾਲੇ ਹੀ ਸੰਪਰਕ ਕਰਨ, ਇੰਡੀਆ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਸੱਗੂ ਗੋਤ, ਅੰਮ੍ਰਿਤਸਰ ਸਾਹਿਬ, 1996 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, ਬੀਕਾਮ ਇਹਨਾਂ ਦੀ ਕੁਆਲੀਫਿਕੇਸ਼ਨ ਆ। ਯੂਰਪ ਕੰਟਰੀ ਦੇ ਵਿੱਚ ਇਹ ਵਧੀਆ ਜੌਬ ਕਰ ਰਹੇ ਨੇ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਦੀਪ ਸਿੰਘ, ਜੱਟ ਸਿੱਖ ਲੜਕਾ, 1994 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, BA ਕੀਤੀ ਹੋਈ ਆ, PGDCA diploma ਕੀਤਾ ਹੈ। HDFC bank ਦੇ ਵਿੱਚ ਇਹ ਡਿਪਟੀ ਮੈਨੇਜਰ ਦੇ ਤੌਰ ਤੇ ਕੰਮ ਕਰਦੇ ਨੇ। 50,000 ਰੁਪਏ ਇਹਨਾਂ ਦੀ ਸੈਲਰੀ ਆ। Need educated and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ।
ਥਾਣਾ ਈਸ਼ਵਰ ਪ੍ਰਤਾਪ ਸੋਨੀ ਰਾਜਪੂਤ ਸੁਨਿਆਰ ਲੜਕਾ, ਅਬੋਹਰ area, 1991 date of birth, 5 foot 10 inch ਕੱਦ, BCA ਕੀਤੀ ਆ। ਵਰਕ ਕਰਦੇ ਨੇ, ਕੰਮ ਕਰਦੇ ਨੇ attendant in Punjab Health and Family Welfare Department, government job। ਇਹ ਲੜਕਾ ਗਵਰਨਮੈਂਟ ਜੌਬ ਕਰਦਾ ਜੀ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। Need well educated girl, caste no bar। Screen ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਹਰੀਕੇ ਗੋਤ, ਸ਼ਹਿਰ ਸੰਗਰੂਰ, 1993 ਡੇਟ ਆਫ ਬਰਥ, 6 ਫੁੱਟ ਕੱਦ, BA ਕੀਤੀ ਹੋਈ ਆ, ਚੰਡੀਗੜ੍ਹ ਆਪਣਾ ਬਿਜ਼ਨਸ ਆ, ਵਧੀਆ ਆਮਦਨ ਇਹਨਾਂ ਦੀ। ਛੋਟਾ ਭਰਾ ਇਹਨਾਂ ਦਾ PR Canada. ਮਾਤਾ ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਕਰਦੇ ਰਹੇ ਨੇ, ਮਾਤਾ ਜੀ ਰਿਟਾਇਰ ਹੋ ਗਏ, ਪਿਤਾ ਜੀ ਕਰ ਰਹੇ ਨੇ। ਵੈਲ ਸੈਟਲਡ ਫੈਮਿਲੀ ਆ। ਖੇਤੀਬਾੜੀ ਅਤੇ ਕਮਰਸ਼ੀਅਲ, ਅਰਬਨ ਐਗਰੀਕਲਚਰ ਤੇ ਅਰਬਨ ਪ੍ਰਾਪਰਟੀ ਆ, ਜਿਹਦੀ ਕੀਮਤ ਕਰੋੜਾਂ ਦੇ ਵਿੱਚ ਆ। ਸ਼ਹਿਰ ਸੰਗਰੂਰ ਦੇ ਵਿੱਚ ਵੀ ਆ ਤੇ ਇਹਨਾਂ ਦੇ ਪਿੰਡ ਇਹਨਾਂ ਦੇ ਐਗਰੀਕਲਚਰ ਲੈਂਡ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need graduate girl from Jatt Sikh family, any general caste। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਜਿਹੜੀ ਕਿ ਗ੍ਰੈਜੂਏਟ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ ਜਾਂ ਕਿਸੇ ਹੋਰ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਨੇ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।